ਵਰੀ ਸਾਹਿਬ ਕੀ ਮੰਨਦੇ ਹੋ ਕਿ ਜਿਸ ਤਰੀਕੇ ਦੇ ਨਾਲ ਐਸਟੀ ਦਿੱਲੀ ਦੇ ਵਿੱਚ ਚੋਣਾਂ ਹੋਈਆਂ ਜ਼ੀਰੋ ਸੀਟਾਂ ਜਿਹੜੀਆਂ ਨੇ ਕਾਂਗਰਸ ਜਿਹੜੀ ਖਾਤੇ ਵਿੱਚ ਆਈਆਂ ਨੇ ਕੀ ਕੁਝ ਕਹਿਣਾ ਚਾਹੁੰਦੇ ਕੀ ਕਾਰਨ ਮੰਨਦੇ ਹੋ ਖੜੀ ਸਿਆਸਤ ਹੈ ਸਰ ਪੰਜਾਬ ਤੇ ਦਾ ਇਫੈਕਟ ਦੇਖੋ ਟੂ ਬੀ ਵੈਰੀ ਓਨਸਟ ਲਾਸਟ ਟਾਈਮ ਵੀ ਸਾਡੀ ਜਿਹੜੀ ਸੰਖਿਆ ਸੀਗੀ ਉਹ ਜ਼ੀਰੋ ਹੀ ਸੀਗੀ ਲੇਕਿਨ ਵੋਟ ਪਰਸੈਂਟ ਸਾਡਾ ਵੋਟ ਸ਼ੇਅਰ ਬਹੁਤ ਘੱਟ ਸੀਗਾ ਇਸ ਵਾਰੀ ਵੋਟ ਸ਼ੇਅਰ ਸਾਡਾ ਕਾਂਗਰਸ ਪਾਰਟੀ ਦਾ ਵਧਿਆ ਹੈਗਾ ਔਰ ਸੱਚ ਇਹ ਵੀ ਹੈਗਾ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਸਾਡਾ ਕੇਡਰ ਸੀਗਾ ਪਹਿਲਾਂ ਜਦੋਂ Sheila Dikshit ਦੀ ਸਰਕਾਰ ਹੁੰਦੀ ਸੀ ਉਸ ਸਮੇ ਉਹ ਜਿਹੜਾ ਕੈਡਰ ਟਰਾਂਸਫਰ ਹੋਇਆ ਟੂ ਆਮ ਆਦਮੀ ਪਾਰਟੀ ਜਿਹੜਾ ਅਸਲੀਅਤ ਦੇ ਵਿੱਚ ਉਹਨਾਂ ਦਾ ਵੋਟਰ ਉਹੀ ਸਾਡਾ ਵੋਟਰ ਸੀਗਾ तकरीबन ਗਰੀਬ ਬਿਲੋ ਪਾਵਰਟੀ ਲਾਈਨ ਮੀਡਲ ਕਲਾਸ ਉਹ ਕਿਤੇ ਨਾ ਕਿਤੇ ਸਾਥੋ ਸ਼ਿਫਟ ਹੋ ਗਿਆ ਸੋ ਉਹ ਆਮ ਆਦਮੀ ਪਾਰਟੀ ਨੂੰ ਪੈਂਦਾ ਰਿਹਾ ਇਸ ਕਰਕੇ ਅਸੀਂ ਉੱਥੇ ਕੋਈ ਬਹੁਤ ਹੀ ਵਧੀਆ ਜਿਹੜਾ ਹੈਗਾ ਲੜਾਈ ਨਹੀਂ ਦੇ ਸਕਦੇ ਹਮੇਸ਼ਾ ਹੀ ਇਸ ਵਾਰੀ ਉਹਨਾਂ ਦੇ ਉਹ ਹਾਰੇ ਨੇ ਬੁਰੀ ਤਰ੍ਹਾਂ ਹਾਰੇ ਨੇ ਮੈਨੂੰ ਲੱਗਦਾ ਕਿ ਜਿਹੜਾ ਆਉਣ ਵਾਲਾ ਸਮੇਂ ਹੋਏਗਾ ਉਹ ਕਾਂਗਰਸ ਲਈ ਬਿਹਤਰੀਨ ਹੋਏਗਾ ਕਿਉਂਕਿ ਕਿਤੇ ਨਾ ਕਿਤੇ ਮੀਡਲ ਕਲਾਸੇ ਤਾਂ ਸਮਝਦਾ ਹੈ ਕਿ ਜਾਂ ਪੂਰ ਕਲਾਸੇ ਸਮਝਦਾ ਕਿ ਵਿਚਾਰਾ ਗਰੀਬ ਬੰਦਾ ਕਿ ਕਾਂਗਰਸ ਪਾਰਟੀ ਸਾਡੇ ਬਾਰੇ ਸੋਚਦੀ ਹੈ ਲੇਕਿਨ ਸਾਨੂੰ ਵੋਟ ਪਰਸੈਂਟ ਸਾਡਾ ਹੋਦ ਵੀ ਵੱਤਸਾਦਾ ਸੀ لیکن ਜਦੋਂ ਜਨਤਾ ਨੂੰ ਇਹ ਨਾ ਲੱਗਦਾ ਹੋਵੇ ਵੀ ਕਾਂਗਰਸ پارٹی ਸਰਕਾਰ ਬਣਾ ਸਕਦੀ ਹੈ ਕਿਉਂ ਕਾਂਗਰਸ پارٹی ਸਤਾ ਸਰਕਾਰ ਚਾ ਸਕਦੀ ਹੈ ਸੋ ਫਿਰ ਜਿਹੜਾ ਵੋਟ ਹੈ ਨਾ ਬਹੁਤ ਸਾਰਾ ট্রান্সਫਰ ਹੋ ਜਾਂਦਾ ਹੈ ਮinorities ਦਾ ਹੋਰ ਲੋਕਾਂ ਦਾ ਆਮ ਲੋਕਾਂ ਦਾ ਉਹਨਾਂ ਨੂੰ ਇਹ ਲੱਗਦਾ ਕਿ ਇਹ ਤਾਂ ਜਿੱਤਨੇ ਨਹੀਂਗੇ ਚਲੋ ਇਹਨਾਂ ਨੂੰ ਪਾ ਦਿਓ ਸੋ ਇਸ ਕਰਕੇ ਮੇਰਾ خیال ਸਾਡਾ ਕੋਈ ਵਧੀਆ ਪ੍ਰਦਰਸ਼ਨ ਨਹੀਂ ਰਿਹਾ ਬੇਸ਼ੱਕ ਵੋਟ ਪਰਸੈਂਟੇਜ ਵਧਿਆ ਹੈ ਲੜਾਈ ਸਾਡੇ ਲੋਕਾਂ ਨੇ ਬੇਖੂਬੀ ਦੇ ਨਾਲ ਦਿੱਤੀ ਹੈ ਚੰਗੇ ਅਸੀਂ ਇਸ ਵਾਰੀ ਉਮੀਦਵਾਰ ਦਿੱਤੇ ਹੈ ਕਾਂਗਰਸ ਪਾਰਟੀ ਲੜਦੀ ਦਿਖਾਈ ਦਿੱਤੀ ਹੈ ਸੋ ਮੈਨੂੰ ਲੱਗਦਾ ਕੋਈ ਗੱਲ ਨਹੀਂ ਸਲੋਲੀ ਸਲੋਲੀ 26 ਸਾਲਾਂ ਬਾਅਦ ਬੀਜੇਪੀ ਦੀਵਾਰੀ ਆਈ ਹੈ ਆਫਟਰ 26 ইয়ার্স ਤੇ ਸਾਨੂੰ ਸਤਾਜ ਤੋਂ ਬਾਹਰ ਹੋਏ ਨੂੰ ਕੇਵਲ 12 ਸਾਲ ਹੋਏ ਹੈ ਕੋਈ ਗੱਲ ਨਹੀਂ ਬਾਬਾ ਜੀ ਕਿਰਪਾ ਕਰਨਗੇ ਅਗਲੀ ਵਾਰੀ ਅਸੀਂ ਹੋਰ ਜਿੱਥੇ ਸਾਡੀਆਂ ਕਮੀਆਂ ਪੇਸ਼ੀਆਂ ਹੈਗੀਆਂ ਉਹਨੂੰ ਠੀਕ ਕਰਕੇ ਅਸੀਂ ਲੜਾਈ ਲੜਾਂਗੇ ਦੇਖੋ ਜੀ ਬੀਜੇਪੀ ਦਾ ਕ੍ਰਿਸ਼ਮਾ ਜਿਹੜਾ ਹੈਗਾ ਉਹ ਪੰਜਾਬ ਚ ਨਹੀਂ ਹੋ ਸਕਦਾ ਪੂਰੀ ਦੁਨੀਆ ਚ ਹੋ ਸਕਦਾ ਹੈ ਪੰਜਾਬ ਲੇਕਿਨ ਪੰਜਾਬ ਚ ਨਹੀਂ ਹੋ ਸਭੂ ਪੰਜਾਬ ਦੇ ਲੋਕਾਂ ਨੂੰ ਜਿਹੜੀਆਂ ਗਹਿਰੀਆਂ ਡੂੰਗੀਆਂ ਸੱਟਾਂ ਤੇ ਜ਼ਖਮ ਬੀਜਪੀ ਨੇ ਦਿੱਤੇ ਆ ਉਹ ਪੰਜਾਬੀਆਂ ਦੇ ਬੜੇ ਅੱਲੇ ਨੇ ਔਰ ਰੋਜ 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 ਜਾਣ ਬੂਝ ਕੇ ਜੋ ਜਾਣ ਬੂਝ ਕੇ ਸਾਡੇ ਜ਼ਖਮਾਂ ਤੇ ਨਮਕ ਛਿੜਕਿਆ ਜਾਂਦਾ ਤੁਸੀਂ ਦੇਖੋ ਹੁਣੇ ਹਾਲੀ ਚ ਗੁਜਰਾਤ ਦੇ ਵੀ ਉਹਰੇ 30 ਬੰਦੇ ਸੀ ਜਿਹੜੇ ਡਿਪੋਰਟ ਕੀਤੇ ਗਏ ਇਹ ਗੁਜਰਾਤ ਕਿਉਂ ਨਹੀਂ ਲਾਇਆ ਗਿਆ ਜਹਾਜ਼ ਜਾਨ ਬੁਝ ਕੇ ਪੰਜਾਬੀਆਂ ਨੂੰ ਵਾਰ-ਵਾਰ ਜਲੀਲ ਕਰਨਾ ਇਹਨੂੰ ਦਿੱਲੀ ਲਾ ਲੈਂਦੇ ਦਿੱਲੀ ਦੀ ਰਾਜਸਥਾਨੀ ਚ ਜਦੋਂ ਯੂਐਸਏ ਆਰਮੀ ਦਾ ਆਇਆ ਸਾਡੇ ਪੰਜਾਬੀਆਂ ਦੇ ਬੇੜੀਆਂ ਪਾਈਆਂ ਵਿਖਾਈਆਂ ਗਈਆਂ ਸਾਡੇ ਉਹਨਾਂ ਨੌਜਵਾਨਾਂ ਦੇ ਬੱਚਿਆਂ ਦੇ ਉਹਨਾਂ ਨੂੰ ਬੰਦੀ ਬਣਾ ਕੇ ਲਿਆਂਦਾ ਗਿਆ ਇਹ ਗੱਲ ਜਿਹੜਾ ਹੈ ਨਾ ਪੰਜਾਬੀ ਫਿਰ ਇਹ ਗੱਲਾਂ ਨੂੰ ਮਾਫ ਨਹੀਂ ਕਰਦਾ ਔਰ ਸਮੇ ਸਮੇਂ ਸਰ ਇਹੋ ਜਿਹੀਆਂ ਸੱਟਾਂ ਜਿਹੜੀਆਂ ਚਾਹੇ ਕਿਸਾਨਾਂ ਦੇ ਪ੍ਰਤੀ ਹੋਣ ਚਾਹੀਏ ਯੂਨੀਵਰਸਿਟੀਆਂ ਦੇ ਪ੍ਰਤੀ ਹੋਣ ਚਾਹੀਏ ਉਹ ਪਾਖੜਾ ਡੈਮਸ ਦੀ ਐਡਮਿਨਿਸਟ੍ਰੇਸ਼ਨ ਦੇ ਪ੍ਰਤੀ ਹੋਣ ਚਾਹੀਏ ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਦੇ ਕੇ ਹਰਿਆਣੇ ਨੂੰ ਹੁਣ ਚਾਹੀ ਯੂਨੀਵਰਸਿਟੀ ਦੇ ਵਿੱਚ ਸੈਨੇਟ ਇਲੈਕਸ਼ਨ ਖਤਮ ਕਰਨ ਦੀ ਗੱਲ ਹੋਵੇ ਇਹ ਜਿਹੜੇ ਜ਼ਖਮ ਹਨ ਉਹ ਵਾਰ-ਵਾਰ ਸਾਨੂੰ ਦਿੰਦੇ ਰਹਿੰਦੇ ਸੋ ਇਸ ਕਰਕੇ ਪੰਜਾਬੀ ਇਸ ਗੱਲ ਨੂੰ ਬੋਲਦਾ ਹੈ ਕਾਂਗਰਸ ਖੁੱਲਦੀ ਹੋਈ ਨਜ਼ਰ ਆ ਰਹੀ ਹੈ ਕਿਉਂਕਿ ਭਾਜਪਾ ਦਾ ਆਧਾਰ ਤੁਸੀਂ ਕਹਿ ਰਹੇ ਹੋ ਵੀਕ ਹੈ ਆਮ ਆਦਮੀ ਪੁੱਲਦੀ ਨਜ਼ਰ ਨਹੀਂ ਆ ਰਹੀ ਹੈ ਆਲਰੇਡੀ ਖੁੱਲੀ ਵੀ ਹੈ ਤੁਸੀਂ ਦੇਖੋ ਨਾ 13 ਲੋਕ ਸਭਾ ਚੋਂ 7 ਸੀਟਾਂ ਕਾਂਗਰਸ ਪਾਰਟੀ ਜਿੱਤੀ ਤੁਸੀਂ ਇਸ ਨੂੰ ਕੀ ਮੰਨੋਗੇ ਮੋਦੀ ਸਾਦੀ ਇਸ ਤੋਂ ਵੱਡੀ ਵੇਵ ਤਾਂ ਨਹੀਂ ਆ ਸਕਦੀ ਕਿ ਸੁਆਮ ਮੋਦੀ ਸਾਹਿਬ ਆਸਤੇ ਉਹ ਵੋਟ ਮੰਗੀ ਜਾ ਰਹੀ ਸੀ ਦਿੱਲੀ ਆਸਤੇ ਕਿ ਇਹ ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਵੋਟ ਹੈ ਹੁਣ ਤਾਂ ਉਹਨਾਂ ਦੇ ਨਾਮ ਤੇ ਵੋਟ ਥੋੜੀ ਮੰਗਣੀ ਹੋਣ ਤਾਂ ਕੋਈ ਬੰਦਾ ਇੱਥੇ ਹੋਰ ਉਮੀਦਵਾਰ ਲਾਣੇ ਜਾਏਗਾ ਦੂਸਰੀ ਗੱਲ ਕਾਰਪੋਰੇਸ਼ਨ ਨੇ ਸਿੱਧ ਕਰਤਾ ਜਿਹੜੀਆਂ ਮਿਊਨਿਸਪਲ ਕਾਰਪੋਰੇਸ਼ਨ ਸੀਆਂ ਅਸੀਂ ਸ਼ਹਿਰਾਂ ਦੇ ਵਿੱਚੋਂ ਅਸੀਂ ਪਾਰਲੀਮੈਂਟ ਦੇ ਵਿੱਚ ਰਾਮ ਮੰਦਰ ਮੋਦੀ ਜੀ ਕਰਕੇ ਅਸੀਂ ਹਾਰੇ ਸੀ ਲੇਕਿਨ ਕਾਰਪੋਰੇਸ਼ਨ ਦੀਆਂ ਚੋਣਾਂ ਨੇ ਸਿੱਧ ਕਰਤਾ ਕਿ देयर इज नो बीजेपी ਵੇਵ ਹੁਣ ਹੈ ਨਹੀਂ ਕਿਸੇ ਪ੍ਰਕਾਰ ਦੀ ਸ਼ਹਿਰਾਂ ਦੇ ਵਿੱਚ ਅਸੀਂ ਹੁਣ ਜਿਵੇਂ 6 ਸੀਟਾਂ ਲੁਧਿਆਣੇ ਦੀਆਂ ਉੱਥੇ 5 ਸੀਟਾਂ ਤੇ ਮੈਂ ਹਾਰਿਆ ਸੀ ਇਸ ਵਾਰੀ 31 ਸੀਟਾਂ ਸਾਨੂੰ ਆਈਆਂ 18 ਕੇ 17 ਸੀਟਾਂ ਉਹਨਾਂ ਨੂੰ ਆਈਆਂ ਸੋ ਇਹਦਾ ਮਤਲਬ ਅਰਬਨ ਵੋਟਰਸ ਨੇ ਵੀ ਇਹ ਤੈਅ ਕੀਤਾ ਕਿ ਅਸੀਂ ਕਾਂਗਰਸ ਪਾਰਟੀ ਦੇ ਹੱਥ ਵਿੱਚ ਪੰਜਾਬ ਦੇ ਅੰਦਰ ਸੁਰੱਖਿਸ਼ਤ ਆ ਕਿਉਂਕਿ ਪੰਜਾਬ ਦੇ ਚ ਅਮਨ ਔਰ ਸ਼ਾਂਤੀ ਕਾਇਮ ਕਰਨ ਦੇ ਵਿੱਚ ਬਹੁਤ ਵੱਡਾ ਕਾਂਗਰਸ ਪਾਰਟੀ ਦਾ ਹੱਥ ਹੈ ਸੋ ਮੈਨੂੰ ਲੱਗਦਾ ਕਿ ਬਹੁਤ ਸੋਹਣੀ ਸਥਿਤੀ ਹੈ ਸ਼ਰਤ ਇਹ ਹੈ ਕਿ ਅਸੀਂ ਬਹੁਤ ਤਰੀਕੇ ਦੇ ਨਾਲ ਅਗਰ ਸਾਰੇ ਜਾਣੇ ਚੋਣਾਂ ਲੜੀਏ ਖੇਡੀਏ ਬੜੀ ਸਮਝਦਾਰੀ ਦੇ ਨਾਲ ਬੜੀ ਧਿਆਨਦਾਰੀ ਦੇ ਨਾਲ ਆਪਣੇ ਲਾਲਚ ਤਿਆਗ ਕੇ ਅਸੀਂ ਸਾਰੇ ਲੋਕ ਇਕਮੁੱਠ ਹੋ ਕੇ ਜਿਸ ਪ੍ਰਕਾਰ ਪਾਰਟੀ ਚੱਲ ਰਹੀ ਹੈ ਸੋ ਅਗਰ ਚੱਲਾਂਗੇ ਤਾਂ 101% ਜਿਹੜੀ ਹੈ ਕਾਂਗਰਸ ਪਾਰਟੀ ਦੀ ਸਰਕਾਰ ਜਿਹੜੀ ਹੈ ਉਹ 2027